ਹੈਲੋ ਗਾਇਜ਼, ਸਵਾਗਤ ਹੈ ਤੁਹਾਡਾ Lakshmi_sharma ਦੇ ਵਲੌਗ 'ਚ। ਅੱਜ ਅਸੀਂ ਤੁਹਾਨੂੰ ਫੇਰ ਦਿਖਾਵਾਂਗੇ ਖੋਆ ਅਸੀਂ ਕਿਵੇਂ ਕੱਢਿਆ। ਅੱਜ ਅਸੀਂ ਆਟੇ ਦਾ ਖੋਆ ਕੱਢਾਂਗੇ, ਉਸ ਦਿਨ ਅਸੀਂ ਕੱਢਿਆ ਸੀ ਗਾਜਰਾਂ ਦਾ। ਤੇ ਮੈਂ ਸ਼ੁਰੂਆਤ ਕਰਤੀ, ਅੱਗ ਮੈਂ ਮਚਾ ਲਈ। ਇਹ ਭਖ ਰਹੀ ਹੈਗੀ ਥੋੜ੍ਹੀ ਜਿਹੀ, ਅੱਜ ਹਵਾ ਚੱਲਣ ਕਰਕੇ ਤੰਗ ਕਰਦੀ ਹੈ। ਇੱਧਰ ਮੇਰੀ ਮੰਮੀ ਸਾਰਾ ਸਮਾਨ ਲੈ ਆਈ। ਤੇ ਚਲੋ ਮੈਂ ਅੱਗ ਮਚਾ ਕੇ, ਅੱਗ ਸਾਡੀ ਮੱਚ ਪਈ ਤੇ ਮੇਰੀ ਮੰਮੀ ਇੱਧਰ ਕੜਾਹੀ ਤੇ, ਇਹਨੂੰ ਕੀ ਕਹਿੰਦੇ ਨੇ ਜੀ?
ਕੜਾਹੀ।
ਆ ਜਿਹੜਾ ਹੱਥ 'ਚ ਤੁਹਾਡੇ ਖੁਰਚਣਾ, ਉਹਨਾਂ ਨੇ ਮਾਂਜ ਲਿਆ।
ਤੇ ਖਰਚੇ ਨਾਲ
ਅੱਗ ਆਪਣੀ ਵਧੀਆ ਮੱਚ ਪਈ ਆ। ਧਰ ਲਾਂ ਕੜਾਹੀ? ਬਸ ਕੜਾਹੀ ਧਰ ਕੇ ਚ ਦੁੱਧ ਪਾਉਣੇ ਆ। ਹੈਂ, ਚੱਲ ਫਿਰ ਲਿਆਓ ਦੁੱਧ। ਦੁੱਧ ਆਪਾਂ ਕੜਾਹੀ 'ਚ ਪਾ ਲਿਆ, ਖੋਆ ਕੱਢਣਾ ਸਟਾਰਟ ਕਰਤਾ। ਦੇਖਦੇ ਲੈ ਵੀ ਕਿੰਨੇ ਵਜੇ ਕਰਿਆ, ਦੋ ਵੱਜ ਕੇ ਚਾਲੀ ਮਿੰਟ ਹੋ ਗਏ ਨਾ। ਆਰਾਮ ਨਾਲ ਤਿੰਨ ਘੰਟੇ ਜਾਣਗੇ ਪੂਰੇ, ਚਾਰ। ਚਲੋ ਦੇਖਦੇ ਹਾਂ, ਬਣੇ ਰਹੋ ਬਲੌਗ ਦੇ ਨਾਲ, ਦੇਖਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਰੈਸਪੀ ਸਿੱਖਿਓ ਸਿੱਖਿਓ ਸੌਰੀ ਖੋਆ ਕੱਢਣ ਦੀ। ਸਭ ਤੋਂ ਪਹਿਲਾਂ ਚੁੱਲ੍ਹੇ 'ਚ ਅੱਗ ਮਚਾ ਲਓ ਤੇ ਫਿਰ ਇਹ 'ਚ ਦੁੱਧ ਪਾ ਲਓ। ਵਿੱਚ ਵਿੱਚ ਕਿਸੇ ਨੂੰ ਪਤਾ ਵੀ ਨਹੀਂ ਹੁੰਦਾ। ਹੁਣ ਮੈਂ ਵੀ ਭੁੱਲ ਜਾਂਦੀ ਹੁੰਦੀ ਆ ਨਾ ਵਿੱਚ ਵਿੱਚ, ਫਿਰ ਮੈਂ ਇਹਨੂੰ ਪੁੱਛਣਾ ਪੈਂਦਾ ਗਾ। ਹੁਣ ਜਿਵੇਂ ਹੁਣ ਆਹ ਗਾ, ਮੈਂ ਭੁੱਲ ਗਈ ਤੇ ਇਹਨੂੰ ਕੀ ਕਹਿੰਦੇ ਨੇ। ਤੇ ਉਸ ਤੋਂ ਬਾਅਦ ਆਪਣੀ ਹੋਰ ਨਾ ਭੁੱਲ ਗਈ ਕੁੜੇ ਖੁਰਚਣਾ। ਕੜਾਹੀ 'ਚ ਦੁੱਧ ਪਾਓ। ਇਹ ਖੁਰਚਣਾ ਐਵੇਂ ਤਾਂ ਫੇਰਦੇ ਹੁੰਦੇ ਨੇ। ਚੱਲ ਹਾਲੇ ਤਾਂ ਦੁੱਧ ਨੂੰ ਉਬਾਲੀ ਨਹੀਂ ਆਈ, ਹਾਲੇ ਤਾਂ ਦੁੱਧ ਠੰਡਾ ਹੀ ਆ, ਹੁਣੀ ਪਾਏਗਾ। ਮਤਲਬ ਵੀ ਦੁੱਧ ਨਾ ਜਿਹੜਾ ਥੱਲੇ ਨਾ ਲੱਗੇ, ਇੱਕ ਬਾਲੀ ਨਾਲ, ਮਤਲਬ ਜਦੋਂ ਉਬਾਲ ਆ ਜਾਂਦਾ ਦੁੱਧ ਨੂੰ ਹਨਾ, ਵੀ ਉਹ ਬਾਹਰ ਨਾ ਨਿਕਲੇ। ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਮੈਂ ਸਾਰੀ ਜਾਣਕਾਰੀ ਦਿੰਦੀ ਰਹੂੰਗੀ। ਪੂਰਾ ਇੱਕ ਘੰਟਾ ਹੋ ਗਿਆ, ਦੁੱਧ ਥੋੜ੍ਹਾ ਥੋੜ੍ਹਾ ਗਾੜਾ ਹੋਣ ਲੱਗਾ ਹੁਣ ਦੇਖੋ। ਤੇ ਬਾਅਦ ਇੱਦਾਂ ਦਾ ਹੋ ਗਿਆ ਇਹ ਦੇਖੋ ਗਾਇਸ, ਗਾੜਾ ਹੋ ਗਿਆ ਪੂਰਾ। ਦੀ ਨੈਕਸਟ ਡੇ ਗਾਇਸ ਵੀਰੇ, ਖੋਆ ਤਾਂ ਆਪਾਂ ਕੱਲ੍ਹ ਕੱਢ ਲਿਆ ਸੀ, ਅੱਜ ਆਪਾਂ ਉਹ 'ਚ ਆਟਾ ਰਲਾਵਾਂਗੇ, ਆਟਾ ਭੁੰਨ ਦਿਆਂਗੇ। ਤੁਹਾਨੂੰ ਦੱਸਦੇ ਹਾਂ ਅੱਗੇ ਅੱਗੇ ਕਿਵੇਂ ਕਿਵੇਂ ਹਨਾ ਪ੍ਰੋਸੀਜਰ ਹੈਗਾ ਚੱਲਦਾ ਗਾ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਦੇਖਦੇ ਰਹੋ। ਸਭ ਤੋਂ ਪਹਿਲਾਂ ਅਸੀਂ ਕੱਲ੍ਹ ਵਾਂਗੂ ਅੱਗ ਮਚਾਈ ਹੈ, ਠੀਕ ਹੈ।
ਤੇ ਨਾ ਪਾਈ, ਫਿਰ ਡਲੀਆਂ ਬਣ ਜਾਣਗੀਆਂ। ਐ ਕਹਿੰਦੀ
ਕਿਉਂ
ਕੌਣ ਆ ਗਿਆ? ਨਿਕਲ
ਚੱਲ
ਚੱਲ ਫੇਰ ਲੈ, ਫੇਰ ਲਾ ਖੁਰਚਣਾ। ਮੈਂ ਲਿਆਉਣੀ ਖੰਡ ਫਿਰ ਪੀਪੀ ਉਹ ਨਹੀਂ ਹੁਣ।
ਲੈ ਫੇਰ ਧਰਿਆ ਦੇਖ, ਹੋਰ ਨਾ ਪਾਉਣਾ ਪਵੇ।
ਬੀਬਾ ਡੋਲਣਾ ਨਹੀਂ ਹੈਗਾ।
ਉੱਠ ਬਹਿ ਜਾ ਮੇਰੇ ਤੋਂ।
ਇੱਥੇ ਤਾਂ ਪੀਪੀ ਹਾਲੇ ਲੋੜ ਨਾ ਪੈ ਜਾ। ਉਹਦੇ ਉਹ ਮਿੱਠੀ ਅੱਗ ਨਾਲ ਭੁੰਨਣਾ ਪਊ।
ਖੰਡ ਦੀ ਝਾਨੀ।
ਹਾਂ, ਚਾਹ।
ਕਰ ਕੱਪੜਾ। ਆਟਾ ਹੁਣ ਖੋਏ ਚ ਵਗ ਗਿਆ, ਮਿਕਸ ਹੋ ਰਿਹਾ। हमारा खोआ बनके रेडी हो चुका है। ये है इसका फाइनल लुक। तो बाय गाइस, मिलते हैं नेक्स्ट ब्लॉग में। ये लीजिए, खा लीजिए, टेस्ट कर लीजिए। वीडियो को लाइक कीजिए, शेयर कीजिए, सब्सक्राइब कीजिए चैनल को।
ਹੈਲੋ, ਖੋਆ ਖਾ ਲੋ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ,
ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਸਬਸਕ੍ਰਾਈਬ ਕਰ
ਐਂ ਕਰ ਦਿਓ। ਲੈ ਦਿਖਾਓ ਖੋਆ, ਖਵਾ ਦਿਓ ਸਾਰਿਆਂ ਨੂੰ।
ਖੋਆ ਖਾ ਲੋ।